ਜਦ ਆਪਾਂ ਸਾਰੇ ਰਲ ਮਿਲ ਕੇ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਉਸ ਮਹਾਨ ਸ਼ਹੀਦ ਜਿਨ੍ਹਾਂ ਨੇ ਦੇਸ਼ ਦੀ, ਪੰਜਾਬ ਦੀ ਏਕਤਾ ਲਈ, ਅਖੰਡਤਾ ਦੇ ਲਈ, ਅਮਨ ਸ਼ਾਂਤੀ ਦੇ ਲਈ ਪੰਜਾਬ ਘੁੱਗ ਵਸਦਾ ਰਹੇ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ। ਅੱਜ ਆਪਾਂ ਉਹਨਾਂ ਨੂੰ ਸਾਰੇ ਨਮਨ ਕਰਨ ਦੇ ਲਈ, ਉਹਨਾਂ ਨੂੰ ਸ਼ਤ ਸ਼ਤ ਪ੍ਰਣਾਮ ਕਰਨ ਦੇ ਲਈ ਆਪਾਂ ਅੱਜ ਸਾਰੇ ਮੇਰੇ ਵੀਰੋ ਇੱਥੇ ਪਹੁੰਚੇ ਹਾਂ। ਔਰ ਮੈਂ ਸਮਝਦਾ ਕਿ ਜਾਣ ਦੇ ਇੰਨੇ ਲੰਬੇ ਸਮਿਆਂ ਬਾਅਦ ਵੀ ਉਹਨਾਂ ਲੋਕਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਹੁੰਦੇ ਨੇ ਜਿਨ੍ਹਾਂ ਨੇ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਦੇਸ਼ ਔਰ ਕੌਮ ਦੇ ਲਈ ਕੁਝ ਕੀਤਾ ਹੋਵੇ। ਸੰਤਾਂ ਦੇ ਜੀਵਨ ਬਾਰੇ ਜਦੋਂ ਗੱਲ ਕਰਦੇ ਹਾਂ, ਮੈਂ ਸਮਝਦਾ ਕਿ ਸਮਾਂ ਔਰ ਸ਼ਬਦ ਮੁੱਕ ਸਕਦੇ ਨੇ, ਪਰ ਉਹਨਾਂ ਦੀ ਕੁਰਬਾਨੀ ਦਾ, ਉਹਨਾਂ ਦੇ ਜੀਵਨ ਦਾ ਵਰਣਨ ਹੈ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਆਪਦੇ ਜੀਵਨ ਕਾਲ ਦੇ ਦੌਰਾਨ ਵੀ ਚਾਹੇ ਰਾਜਨੀਤੀ ਦੇ ਲਈ ਉਹਨਾਂ ਨੇ ਰਾਜਨੀਤੀ ਦੀ ਕਈ ਵਾਰੀ ਭੇਟ ਚੜ੍ਹੇ, ਪਰ ਫਿਰ ਵੀ ਉਹਨਾਂ ਨੇ ਉਹਨਾਂ ਗੱਲਾਂ ਦੇ ਵਿੱਚ ਨਾ ਪੈ ਕੇ ਪੰਜਾਬ ਦੇ ਲਈ ਆਪਦੀ ਜਾਨ ਹੈ ਜਿਹੜੀ ਉਹ ਵਾਰੀ। ਅੱਜ ਵੀ ਉਹਨਾਂ ਦੇ ਜਾਣ ਤੋਂ ਮਗਰੋਂ ਚਾਹੇ ਰਾਜਨੀਤੀ ਹੈ ਜਿਹੜੀ ਉਹਨਾਂ ਦੇ ਨਾਮ ਤੇ ਬਥੇਰੀ ਹੋ ਰਹੀ ਹੈ, ਪਰ ਮੈਂ ਮੰਨ ਕੇ ਚੱਲਦਾ ਕਿ ਜਿਹੜੇ ਇਹੋ ਜਿਹੇ ਲੋਕ, ਇਹੋ ਜਿਹੇ ਸ਼ਖਸੀਅਤਾਂ ਹੁੰਦੇ ਨੇ, ਉਹ ਕਿਸੇ ਇੱਕ ਧਰਮ, ਮਜ਼ਹਬ, ਫਿਰਕੇ, ਇੱਕ ਪਰਿਵਾਰ ਜਾਂ ਇੱਕ ਪਾਰਟੀ ਦੇ ਨਹੀਂ ਹੁੰਦੇ, ਉਹ ਕੌਮ ਦੇ ਹੁੰਦੇ ਨੇ, ਉਹ ਦੇਸ਼ ਦੇ ਹੁੰਦੇ ਨੇ, ਉਹ ਪੰਜਾਬ ਦੇ ਹੁੰਦੇ ਨੇ। ਤੇ ਇਸੇ ਵਜ੍ਹਾ ਕਰਕੇ ਜਦੋਂ ਦੇ ਤੁਹਾਡੀ ਆਪਣੀ ਸਰਕਾਰ, ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਅਸੀਂ ਕੋਈ ਰਾਜਨੀਤਿਕ ਤਕਰੀਰਾਂ ਦੇ ਵਿੱਚ ਅੱਜ ਦੇ ਪਵਿੱਤਰ ਦਿਨ ਦੇ ਵਿੱਚ ਨਹੀਂ ਪੈਂਦੇ। ਅੱਜ ਦੇ ਪਵਿੱਤਰ ਦਿਨ ਦੇ ਉੱਪਰ ਅਸੀਂ ਕੋਈ ਇੱਕ ਦੂਜੇ ਦੇ ਉੱਪਰ ਇਲਜ਼ਾਮ ਤਰਾਸ਼ੀਆਂ ਕਰੀਏ, ਉਸ ਰਾਜਨੀਤੀ ਦੇ ਵਿੱਚ ਨਹੀਂ ਪੈਂਦੇ। ਅੱਜ ਸਿਰਫ ਔਰ ਸਿਰਫ ਉਹਨਾਂ ਨੂੰ ਨਮਨ ਕਰਨ ਦੇ ਲਈ, ਕਿਉਂਕਿ ਉਹਨਾਂ ਨੇ ਆਪਦਾ ਖੂਨ ਡੋਲ੍ਹਿਆ ਪੰਜਾਬ ਦੇ ਲੋਕਾਂ ਨੂੰ ਘੁੱਗ ਵਸਦਾ ਰੱਖਣ ਦੇ ਲਈ। ਸੋ ਇਸੇ ਕਰਕੇ, ਇਸੇ ਮਕਸਦ ਦੇ ਨਾਲ ਅੱਜ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਸਕਦਾ ਹੈ ਕਿ ਪੰਜਾਬੀਆਂ ਦੀ, ਲੋੜਵੰਦਾਂ ਦੀ, ਜ਼ਰੂਰਤਮੰਦਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਚਾਈ ਜਾ ਸਕੇ। ਔਰ ਇਹਦੇ ਵਿੱਚ ਤੁਸੀਂ ਸਾਰੇ ਬੜੇ ਵੱਡੀ ਗਿਣਤੀ ਦੇ ਵਿੱਚ ਮੇਰੇ ਸਾਥੀ ਵੀਰ, ਭੈਣ, ਸਾਰੇ ਸਾਡੇ ਸਾਥੀ ਸਹਿਯੋਗੀ, ਸਾਰੀ ਐਡਮਿਨਿਸਟ੍ਰੇਸ਼ਨ ਬੜੇ ਧੂਮਧਾਮ ਦੇ ਨਾਲ ਤੁਸੀਂ ਹਿੱਸਾ ਲੈਂਦੇ ਹੋ। ਸੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੋਂ ਮੈਂ ਧੰਨਵਾਦ ਕਰਦਾ, ਉੱਥੇ ਹੀ ਕਿਉਂਕਿ ਕੰਮਾਂ ਦੀ ਰਾਜਨੀਤੀ ਹੈ ਜਿਹੜੀ, ਉਹੀ ਸੰਤਾਂ ਦੀ ਫਿਲਾਸਫੀ ਸੀਗੀ, ਉਹਨਾਂ ਦਾ ਫਲਸਫਾ ਸੀਗਾ ਕਿ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਪੰਜਾਬ ਮੁੜ ਇੱਕ ਨੰਬਰ ਦਾ ਸੂਬਾ ਬਣਨਾ ਚਾਹੀਦਾ ਹੈ। ਤੇ ਉਹੀ ਫਿਲਾਸਫੀ ਹੈ ਜਿਹੜੀ ਉਹ ਮੇਰੇ ਪਿਤਾ ਸਵਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਦੀ ਸੀਗੀ। ਉਸੇ ਫਲਸਫੇ ਦੇ ਉੱਪਰ ਚੱਲਦੇ ਹੋਏ ਜਿੱਥੇ ਪਹਿਲਾਂ ਬਹੁਤ ਸਾਰੇ ਕੰਮ, ਜੋ ਵੀ ਤੁਹਾਡਾ ਹੁਕਮ ਆਉਂਦਾ ਹੈ ਕਿ ਇਸ 52 ਸ਼ਹੀਦਾਂ ਦੀ ਪਵਿੱਤਰ ਧਰਤੀ ਦੇ ਹੋਣੇ ਚਾਹੀਦੇ ਨੇ, ਪਹਿਲਾਂ ਹੀ ਤਕਰੀਬਨ 65 ਕਰੋੜ ਦੇ ਕੰਮ ਨੇ ਜਿਹੜੇ ਉਹ ਹੋ ਚੁੱਕੇ ਨੇ। ਤੇ ਅੱਜ ਵੀ ਸਾਥੀਓ ਮੇਰੇ ਵੀਰੋ, 2 ਕਰੋੜ 65 ਲੱਖ ਰੁਪਏ ਦੇ ਕੰਮ ਨੇ ਜਿਹੜੇ ਉਹ ਅੱਜ ਵੀ ਨੀਂਹ ਪੱਥਰ ਰੱਖਣ ਜਾ ਰਹੇ, ਜਿਹਦੇ 'ਚ 25 ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਇੱਕ ਆਮ ਆਦਮੀ ਕਲੀਨਿਕ ਹੈ ਤਾਂ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਮਿਲ ਸਕਣ। 1.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਤਿ ਆਧੁਨਿਕ ਗਿਆਨੀ ਗਿਆਨ ਸਿੰਘ ਜੋ ਲਾਇਬ੍ਰੇਰੀ ਹੈ ਉਹ ਬਣਾਈ ਜਾ ਰਹੀ ਹੈ ਔਰ ਤਕਰੀਬਨ 90 ਲੱਖ ਰੁਪਏ ਦੇ ਨਾਲ ਸੀਚੇਵਾਲ ਮਾਡਲ ਹੈ ਜਿਹੜਾ ਉਹ ਬਣਾਇਆ ਜਾ ਰਿਹਾ ਹੈ ਤਾਂ ਕਿ ਪਾਣੀ ਦੀ ਨਿਕਾਸੀ ਦਾ ਇੰਤਜ਼ਾਮ ਹੈ ਜਿਹੜਾ ਉਹ ਹੋ ਸਕੇ। ਸੋ ਇਹੀ ਸੋਚ ਜਿਸ ਸੋਚ ਦੇ ਲਈ ਕਿ ਪੰਜਾਬ ਤਰੱਕੀ ਦੀਆਂ ਲੀਹਾਂ ਤੇ ਸਰਪਟ ਦੌੜੇ ਭੱਜੇ, ਉਹਨਾਂ ਸੋਚ ਦੇ ਲਈ ਹੀ ਸੰਤਾਂ ਨੇ ਆਪਣੀ ਸਾਰੀ ਉਮਰ ਲਾਈ ਤੇ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਇੱਥੇ ਪਹੁੰਚਿਆ। ਸੋ ਮੇਰੇ ਵੀਰੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਤੋਂ ਮਗਰੋਂ ਤੁਸੀਂ ਸਾਰਿਆਂ ਨੇ ਜੋ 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 ਸਾਥੀ ਚਾਹੁੰਦੇ ਨੇ, ਜਿਨ੍ਹਾਂ ਦੀ ਸਿਹਤ ਅਲਾਓ ਕਰਦੀ ਹੈ, ਇਜਾਜ਼ਤ ਦਿੰਦੀ ਹੈ, ਉਹ ਸਾਰੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਉਹ ਤੁਸੀਂ ਵੀ ਖੂਨਦਾਨ ਕਰਕੇ ਜਾਏ ਤਾਂ ਕਿ ਆਪਾਂ ਕਿਸੇ ਲੋੜਵੰਦ, ਕਿਸੇ ਗਰੀਬ, ਕਿਸੇ ਜ਼ਰੂਰਤਮੰਦ ਜਿਹਨੂੰ ਹਸਪਤਾਲ ਦੇ ਵਿੱਚ ਜ਼ਰੂਰਤ ਹੋਵੇ ਖੂਨ ਦੀ, ਆਪਾਂ ਉਹਦੇ ਚ ਆਪਦਾ ਇੱਕ ਛੋਟਾ ਜਿਹਾ ਯੱਗ ਦੇ ਵਿੱਚ ਹਿੱਸਾ ਜਿਹੜਾ ਉਹ ਪਾ ਸਕੀਏ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ Aman ਅਰੋੜਾ ਜੀਆਂ ਦਾ, ਜਿਨ੍ਹਾਂ ਨੇ ਸੰਖੇਪ ਸ਼ਬਦਾਂ ਦੇ ਵਿੱਚ ਹੀ ਜਿਹੜੇ ਆਪਣੇ ਵਿਚਾਰ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਪਿਆਰੇ ਲੋਕੋ, ਤਾਂ ਆਪਾਂ ਨੂੰ ਵੀ ਇਹ ਸਮਝਣ ਦੀ ਲੋੜ ਆ ਕਿ ਇੱਕ ਵਾਰੀ ਤੁਸੀਂ ਜਿਹੜੇ ਸਾਡਾ ਹੁਣ ਤੱਕ ਜਿਹੜੇ ਲੋਕਾਂ ਦੇ ਲਈ ਉਹ ਆਪਣਾ ਖੂਨ ਜਿਹੜਾ ਉਹ ਦਾਨ ਕਰਨ ਗਏ ਨੇ, ਤਾਂ ਆਪਾਂ ਨੂੰ ਇਹ ਸਿੱਖਣ ਦੀ ਲੋੜ ਆ ਤੇ ਸਮਝਣ ਦੀ ਲੋੜ ਆ। ਬਾਬਾ ਨਾਨਕ ਵੱਲੋਂ ਸਮੁੱਚੀ ਸੰਗਤ ਦਾ ਸਬਜ਼ੀਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇੱਥੇ ਆਏ ਹੋ।
ਸਰ, ਮੀਡੀਆ ਇੱਧਰ ਆ।
ਸਾਈਡ ਤੋਂ ਹੋ ਜਾਓ ਜੀ ਸਾਰੇ।
ਇੰਨੇ ਹਿੰਮਤੀ ਪੰਜਾਬੀ ਨੇ ਦੁਨੀਆ ਦੇ ਵਿੱਚ ਕੋਈ ਲੋਕ ਹੈ ਨਹੀਂ, ਪਰ ਗੱਲ ਆਪੋ ਆਪਣੀ ਮਿਲਦੀ ਹੈ, ਮੌਕਾ ਮਿਲਣ ਦੀ ਗੱਲ ਹੈ। ਸਾਡੇ ਪੰਜਾਬੀ ਨੇ ਸਾਰੀ ਦੁਨੀਆ ਦੇ ਵਿੱਚ ਬਹੁਤ
ਰਾਮ ਰਾਮ, ਅੱਗੇ ਲੱਗ ਜਾਓ।
थोड़ी ना हवा छोड़ दो, पसीने आ रहे हैं सिर पे ना, सिर में नहीं आना चाहिए, सिर में पसीना आ रहा है।
ਥੋੜਾ ਯਾਰ ਐਸਪੀ ਆ ਤਾਂ ਐਸਪੀ ਆ ਨਾ, ਫਿਰ ਹੋਊਗਾ ਕੋਈ।
जूस भी ले आओ आप, इनको बोलना जूस भी ले आए, जूस भी मंगा दो, जूस मंगा दो, जूस सर के लिए।
सर, हाँ जी, 350 ml है। हाँ, नहीं, 450 भी होता है सर। हाँ जी सर, 5-10 minute, depend on sir circulation. नहीं नहीं, गाढ़ा नहीं है, नॉर्मल है। गाढ़ा तो सर आता ही नहीं है, वो तो ना ट्यूब में ही खत्म हो जाता है। इसमें 49 ml तो वो भी है, एंटीकोगुलेंट भी है, मतलब ऑलरेडी इसमें केमिकल भी है। 49 ml है, तो आप लगा लो, आपका 280 या 270 ml ही आएगा।
ਲਓ ਜੀ, ਲਓ ਜੀ, ਲਓ ਲਓ।
सर, एक मिनट, अभी बैठे रहो, बैठे। अभी कुछ नहीं होगा सर, कुछ और भी ले लो साथ में कॉलेज। एक मिनट रोको। अभी सर आप बैठे रहो 2 मिनट और, बस ये 2 मिनट फैन थोड़ा ना, फैन आने दो। 2 मिनट बाद अभी लगा। सर, बैठ जाओ आप, बैठ जाओ थोड़ा, हवा आने दो ना।
ਹਾਂਜੀ, ਹਾਂਜੀ, ਆਇਓ।
ਲਓ ਜੀ, ਲਓ।
ਇੱਕ ਮਿੰਟ ਆ ਜੀ ਇੱਧਰ, ਬਾਅਦ ਚ ਕਰ ਲਓ।
कोई नहीं आने दो।
ਹਾਂਜੀ ਅਮਨ ਜੀ।
ਸਰ, ਅੱਜ ਕਿਵੇਂ ਦੇਖਦੇ ਹੋਗੇ ਹਰਚੰਦ ਸਿੰਘ ਲੌਂਗੋਵਾਲ ਦੇ ਅੱਜ ਤੁਸੀਂ 40ਵੀਂ ਬਰਸੀ ਤੇ ਪਹੁੰਚੇ ਹੋ, ਖੁਦ ਖੂਨਦਾਨ ਕੀਤਾ ਹੈਗਾ, ਕਿਸ ਤਰ੍ਹਾਂ ਦਾ ਮੈਸੇਜ ਇੱਕ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਮੈਂ ਸਮਝਦਾ, ਇਹ ਮੰਨ ਕੇ ਚੱਲਦਾ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਨੇ ਆਪਦੇ ਖੂਨ ਦਾ ਬਲੀਦਾਨ, ਆਪਦੀ ਜ਼ਿੰਦਗੀ ਦਾ ਬਲੀਦਾਨ ਦੇ ਦਿੱਤਾ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ, ਪੰਜਾਬ ਭੁੱਖ ਵਸਦਾ ਰਹੇ ਉਹਦੇ ਲਈ। ਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ 52 ਸ਼ਹੀਦਾਂ ਦੀ ਪਵਿੱਤਰ ਧਰਤੀ ਲੌਂਗੋਵਾਲ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੋਇਆ, ਉੱਥੇ ਹੀ 2 ਕਰੋੜ 65 ਲੱਖ ਰੁਪਏ ਦੇ ਨਵੇਂ ਕੰਮਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਾਉਣ ਜਾ ਰਹੇ ਹਾਂ। ਔਰ ਇਹਦੇ ਨਾਲ ਨਾਲ ਸਾਡੀ ਇਹ ਸੋਚ ਹੈ ਕਿ ਇਹੋ ਜਿਹੇ ਪਵਿੱਤਰ ਮੌਕਿਆਂ ਦੇ ਉੱਪਰ ਰਾਜਨੀਤਿਕ ਰੈਲੀਆਂ ਕਰਕੇ ਜਿੱਥੇ ਸਿਰਫ ਇੱਕ ਦੂਜੇ ਤੇ ਚਿੱਕੜ ਉਛਾਲਿਆ ਜਾਂਦਾ ਹੈ, ਉਹਦੇ ਨਾਲੋਂ ਬਿਹਤਰ ਇਹ ਹੈ ਕਿ ਕੋਈ ਪੁੰਨ ਦਾ ਕੰਮ ਕਰੋ ਤਾਂ ਕਿ ਇਨਸਾਨੀਅਤ ਭਲਾ ਵੀ ਹੋ ਸਕੇ। ਸੋ ਉਸੇ ਮਕਸਦ ਦੇ ਨਾਲ ਪਿਛਲੇ 3.5 ਸਾਲਾਂ ਤੋਂ ਜਦੋਂ ਦੀ ਸਰਕਾਰ ਬਣੀ ਹੈ, ਅਸੀਂ ਬਲੱਡ ਡੋਨੇਸ਼ਨ ਕੈਂਪ ਹੈ ਜਿਹੜਾ ਚਾਰੇ ਸਾਲਾਂ ਦੇ ਵਿੱਚ ਅਸੀਂ ਉਹ ਲਗਾਉਂਦੇ ਹਾਂ ਤਾਂ ਕਿ ਕਿਸੇ ਲੋੜਵੰਦ ਦੀ ਜ਼ਿੰਦਗੀ ਜਿਹੜੀ ਉਹ ਬਚਾਈ ਜਾ ਸਕੇ। ਔਰ ਮੇਰੀ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਵੀ ਮੌਕਾ ਮਿਲੇ ਤੇ ਇਹੋ ਜਿਹੇ ਪਵਿੱਤਰ ਮੌਕੇ ਦੇ ਉੱਪਰ ਖੁੰਝਣਾ ਨਹੀਂ ਚਾਹੀਦਾ। ਆਪ ਇਹ ਤਾਂ ਇੱਕ ਪਵਿੱਤਰ ਕਾਰਜ ਹੈ, ਇਹ ਤਾਂ ਸਾਰਿਆਂ ਨੂੰ ਪਾਰਟਿਸਿਪੇਟ ਕਰਨਾ ਚਾਹੀਦਾ। ਸੋ ਮੈਂ ਤਾਂ ਆਪਦੀ ਇੱਕ ਮਨ ਦੇ ਵਿੱਚ ਵੀ ਹੁੰਦਾ ਔਰ ਇੱਕ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਆਪ ਵੀ ਬਲੱਡ ਡੋਨੇਟ ਕੀਤਾ।
ਲੌਂਗੋਵਾਲ ਸਿੱਖ ਇਤਿਹਾਸ ਦੇ ਵਿੱਚ ਵੱਡਾ ਨਾਮ ਰੱਖਦਾ ਹੈ, ਭਾਵੇਂ ਪੰਜਾਬ ਦੇ ਇਤਿਹਾਸ ਦੀ ਗੱਲ ਕਰ ਲਈਏ, ਪਰ ਹੁਣ ਤੱਕ ਬਹੁਤ ਸਰਕਾਰਾਂ ਆਈਆਂ, ਪਰ ਹੁਣ ਤੱਕ ਦੇ ਵਿਕਾਸ ਕਾਰਜਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਉਹੀ ਗੱਲ ਕਹਿਣਾ ਨਾ ਵੀ ਜੇ ਤਾਂ ਹੁਣ ਮੈਂ ਇਸ ਸਾਡੇ ਤੋਂ ਪਹਿਲਾਂ ਵਾਲਿਆਂ ਦੇ ਵਿਕਾਸ ਕਾਰਜਾਂ ਦੀ ਗੱਲ ਕਰੀਏ ਤੇ ਫਿਰ ਉਹੀ ਰਾਜਨੀਤਿਕ ਚਿੱਕੜ ਉਛਾਲੀ ਹੀ ਹੋ ਜਾਂਦੀ ਹੈ, ਉਹ ਮੈਂ ਕਦੇ ਕੀਤੀ ਨਹੀਂ ਹੈਗੀ। ਮੈਂ ਸਿਰਫ ਇੰਨਾ ਜਾਣਦਾ ਕਿ ਮੈਨੂੰ ਸੇਵਾ ਸੌਂਪੀ ਨੂੰ 3.5 ਸਾਲ ਹੋਏ ਨੇ ਸੁਨਾਮ ਹਲਕੇ ਵੱਲੋਂ ਤੇ ਲੌਂਗੋਵਾਲ ਵੱਲੋਂ। ਅੱਜ 65 ਕਰੋੜ ਰੁਪਏ ਦੇ ਕੰਮ ਨੇ ਜਿਹੜੇ ਉਹ ਆਲਰੇਡੀ ਇਕੱਲੇ ਲੌਂਗੋਵਾਲ ਨਗਰ ਦੇ ਵਿੱਚ ਉਹ ਹੋ ਚੁੱਕੇ। ਅੱਜ ਵੀ 2 ਕਰੋੜ 65 ਲੱਖ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕਰਨ ਜਾ ਰਹੇ ਆ। ਸੋ ਮੈਂ ਇਹ ਨਹੀਂ ਕਹਿੰਦਾ ਕਿ ਇਹ ਕੋਈ ਆਸਾਨ ਹੈ, ਮੈਂ ਇਹ ਸਮਝਦਾ ਕਿ ਇਹੋ ਜਿਹੀ ਪਵਿੱਤਰ ਧਰਤੀ ਜਿਹਨੇ ਤੁਹਾਨੂੰ ਮੌਕਾ ਬਖਸ਼ਿਆ ਹੋਵੇ, 52 ਸ਼ਹੀਦ ਹੋਏ ਨੇ ਇੱਥੋਂ, ਸੰਤ ਹਰਚੰਦ ਸਿੰਘ ਲੌਂਗੋਵਾਲ ਹੋਏ ਨੇ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਮੌਕਾ ਬਖਸ਼ਤਾ, ਪਰਮਾਤਮਾ ਨੇ ਮੌਕਾ ਬਖਸ਼ਤਾ, ਡਿਵੈਲਪਮੈਂਟ ਕਰਾਉਣੀ, ਵਿਕਾਸ ਕਰਾਉਣਾ, ਇਹ ਤਾਂ ਸਾਡੀ ਨੈਤਿਕ ਜ਼ਿੰਮੇਵਾਰੀ ਹੈ ਤੇ ਉਸੇ ਨੂੰ ਮੁੱਖ ਰੱਖਦੇ ਹੋਏ ਕੰਮ ਕਰ ਰਹੇ ਹਾਂ।
ਕੇਂਦਰੀ ਗ੍ਰਹਿ ਮੰਤਰੀ ਇੱਕ ਅੱਜ ਬਿੱਲ ਲੈ ਕੇ ਆ ਰਹੇ ਨੇ, ਕੇਂਦਰੀ ਗ੍ਰਹਿ ਮੰਤਰੀ ਅੱਜ ਇੱਕ ਬਿੱਲ ਲੈ ਕੇ ਆ ਰਹੇ ਨੇ ਜਿਸ ਦੇ ਵਿੱਚ ਪ੍ਰਾਵਧਾਨ ਹੈ ਕਿ ਕੋਈ ਵੀ ਜਿਹੜਾ ਐਮਪੀ ਹੈ, ਭਾਵੇਂ ਐਮਐਲਏ ਹੈ ਜਾਂ ਸੀਐਮ ਪਦ ਤੱਕ ਦਾ ਤੇ ਪੀਐਮ ਪਦ ਤੱਕ ਦਾ ਅਹੁਦੇਦਾਰ ਹੋਵੇਗਾ, ਜੇ ਕਿਸੇ ਕ੍ਰਾਈਮ ਦੇ ਅੰਦਰ ਉਹਨੂੰ 30 ਦਿਨਾਂ ਦੀ ਸਜ਼ਾ ਹੁੰਦੀ ਆ ਤਾਂ ਅਹੁਦਾ ਉਹਨਾਂ ਦਾ ਖਤਮ ਮੰਨਿਆ ਜਾਵੇਗਾ।
ਹਾਂਜੀ,
ਇਸ ਬਿੱਲ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਅੱਜ ਤੁਹਾਡੇ ਵਾਂਗੂ ਮੈਂ ਵੀ ਅੱਜ ਹੀ ਅਖਬਾਰ ਦੇ ਵਿੱਚ ਪੜ੍ਹਿਆ ਕਿ 3 ਬਿੱਲ ਇਹਦੇ ਸੰਬੰਧ ਦੇ ਵਿੱਚ ਕੇਂਦਰ ਸਰਕਾਰ ਲੈ ਕੇ ਆ ਰਹੀ ਹੈ। ਨੰਬਰ 1 ਤਾਂ ਇਸ ਗੱਲ ਦੇ ਨਾਲ ਅਸੀਂ 100% ਸਹਿਮਤ ਹਾਂ ਕਿ ਰਾਜਨੀਤੀ ਦੇ ਵਿੱਚੋਂ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਜਾਂ ਕ੍ਰਾਈਮ ਹੈ ਉਹ 100% ਖਤਮ ਹੋਣਾ ਚਾਹੀਦਾ ਹੈ, ਇਸ ਗੱਲ ਦੇ ਉੱਪਰ ਸਹਿਮਤ ਹਾਂ। ਪਰ ਪਿਛਲੇ ਸਮਿਆਂ ਦੇ ਵਿੱਚ ਤੁਸੀਂ ਇਹ ਵੀ ਦੇਖਿਆ ਹੋਊਗਾ ਕਿ ਕੇਂਦਰ ਸਰਕਾਰ ਵੱਲੋਂ, ਭਾਜਪਾ ਵੱਲੋਂ ਖਾਸ ਤੌਰ ਤੇ ਜਿਹੜੇ ਆਪਦੇ ਸਿਆਸੀ ਵਿਰੋਧੀ ਨੇ ਉਹਨਾਂ ਦੇ ਉੱਪਰ ਝੂਠੇ ਬੇਬੁਨਿਆਦ ਮਨਘੜਤ ਕੇਸ ਪਾ ਕੇ ਉਹਨਾਂ ਨੂੰ ਅੰਦਰ ਬੰਦ ਕੀਤਾ ਜਾਂਦਾ ਹੈ। ਤੇ ਇਹੋ ਜਿਹੇ ਜੇ ਵਾਕਿਆ ਹੋਣਗੇ, ਇਹੋ ਜਿਹੇ ਜੇ ਉਹਨਾਂ ਕਾਨੂੰਨ ਦੀ ਦੁਰਵਰਤੋਂ ਦੁਬਾਰਾ ਕਰਨ ਦੀ ਜੇ ਉਹਨਾਂ ਦੀ ਮਨਸ਼ਾ ਦੇ ਨਾਲ ਲਿਆ ਰਹੇ ਤੇ ਮਾੜੀ ਗੱਲ ਹੈ, ਗਲਤ ਗੱਲ ਹੈ, ਕਿਉਂਕਿ ਇਹਦਾ ਮਤਲਬ ਤਾਂ ਇਹ ਹੋਇਆ ਕਿ ਤੁਸੀਂ ਆਪਦੇ ਕਿਸੇ ਸਿਆਸੀ ਵਿਰੋਧੀ ਨੂੰ ਤੁਸੀਂ 30 ਦਿਨਾਂ ਦੇ ਲਈ ਮਹਿਜ਼ ਅੰਦਰ ਕਰ ਦਿਓ ਤੇ ਉਹਨੂੰ ਅਸਤੀਫਾ ਜਿਹੜਾ ਉਹ ਦੇਣਾ ਪਊਗਾ। ਸੋ ਅਸੀਂ ਗੱਲ ਬੜੀ ਸਪਸ਼ਟ ਹੈ ਕਿ ਅਸੀਂ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਸਾਡੀ ਸਾਰਿਆਂ ਦੀ ਸੋਚ ਹੈ ਕਿ ਪੋਲਿਟਿਕਸ ਦੇ ਵਿੱਚੋਂ ਕ੍ਰਾਈਮ ਖਤਮ ਹੋਣਾ ਚਾਹੀਦਾ ਹੈ, ਪਰ ਪੋਲਿਟਿਕਸ ਨੂੰ, ਤਾਕਤ ਨੂੰ ਤੁਸੀਂ ਆਪਦੇ ਸਿਆਸੀ ਵਿਰੋਧੀਆਂ ਨੂੰ ਖਤਮ ਕਰਨ ਦੇ ਲਈ ਵਰਤੋਂ, ਉਹ ਗੱਲ ਗਲਤ ਹੈ, ਉਹ ਨਜਾਇਜ਼ ਹੈ, ਉਹ ਨਹੀਂ ਹੋਣੀ ਚਾਹੀਦੀ ਕਿ ਜਿਹੜਾ ਕਿ ਪਿਛਲੇ ਸਮੇਂ ਦੇ ਵਿੱਚ 10-11 ਸਾਲ ਮੋਦੀ ਸਰਕਾਰ ਔਰ ਬੀਜੇਪੀ ਕਰਦੀ ਰਹੀ ਹੈ।
ਹੜ੍ਹ ਦੀ ਸਥਿਤੀ ਕਿਸ ਤਰ੍ਹਾਂ ਦੀ ਕੰਟਰੋਲ ਚ ਹੈ ਜੀ?
ਹਾਂਜੀ, ਹਾਂ, ਹੜ੍ਹ ਦੇਖੋ ਪੰਜਾਬ ਦੇ ਵਿੱਚ ਮੀਂਹ ਬਹੁਤ ਪਏ ਨੇ, ਪਹਾੜੀ ਇਲਾਕਿਆਂ ਦੇ ਵਿੱਚ ਵੀ ਪਏ ਨੇ ਤੇ ਉਹਦੇ ਲਈ ਜਿਹੜੇ ਤਿੰਨ ਚਾਰ ਡਿਸਟ੍ਰਿਕਟ ਖਾਸ ਤੌਰ ਤੇ ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ ਦੀ ਬੈਲਟ ਹੈ ਜਿਹੜੀ, ਉਹ ਕਾਫੀ ਪ੍ਰਭਾਵਿਤ ਹੈ।
ਹੜ੍ਹ ਦੀ ਸਥਿਤੀ ਹੈ ਜਿਹੜੀ,
ਪਰ ਫਿਰ ਵੀ ਸਰਕਾਰ ਪੂਰੀ ਸਤਰਕ ਹੈ। ਐਡਮਿਨਿਸਟ੍ਰੇਸ਼ਨ, ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ, ਉਹਨਾਂ ਨੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਹੋਏ ਨੇ ਤੇ ਅੱਜ ਹੀ ਅਸੀਂ ਮਿਨਿਸਟਰਸ ਨੂੰ ਡਿਪਿਊਟ ਕਰ ਰਹੇ ਹਾਂ ਪੰਜਾਬ ਸਰਕਾਰ ਵੱਲੋਂ ਕਿ ਜਿਹੜੇ ਕਿ ਹਰ ਜ਼ਿਲ੍ਹੇ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੋ ਦੋ ਮੰਤਰੀ ਡਿਪਿਊਟਡ ਰਹਿਣਗੇ ਤੇ ਜਿਹੜੇ ਹੈਲਥ ਮਿਨਿਸਟਰ ਔਰ ਐਨੀਮਲ ਹਸਬੈਂਡਰੀ ਮਿਨਿਸਟਰ, ਖੇਤੀਬਾੜੀ ਮਿਨਿਸਟਰ ਖੁੱਡੀਆਂ ਜੀ, ਡਾਕਟਰ ਬਲਬੀਰ ਸਿੰਘ ਜੀ ਔਰ ਬਰਿੰਦਰ ਗੋਇਲ ਜੀ, ਜਿਨ੍ਹਾਂ ਦੇ ਮਹਿਕਮਾ ਹੈ ਇਰੀਗੇਸ਼ਨ ਦਾ, ਉਹਨਾਂ ਦੀ ਡਿਊਟੀ ਸਾਰੇ ਜ਼ਿਲ੍ਹਿਆਂ, ਸਾਰੇ ਪੰਜਾਬ 'ਚ ਹੋਏਗੀ ਤੇ ਦੋ ਦੋ ਮੰਤਰੀ ਨੇ ਜਿਹੜੇ ਉਹ ਪੱਕੇ ਲਗਾਏ ਜਾ ਰਹੇ ਨੇ ਜ਼ਿਲ੍ਹਿਆਂ ਦੇ ਵਿੱਚ। ਇੱਕ ਹੈਲਪਲਾਈਨ ਨੰਬਰ ਜਿਹੜਾ ਉਹ ਵੀ ਜਾਰੀ ਕੀਤਾ ਜਾ ਰਿਹਾ। ਸੋ ਐਜ਼ ਆਫ now, ਅੱਜ ਦੀ ਘੜੀ ਸਾਰਾ ਕੰਮ ਹੈ ਜਿਹੜਾ ਉਹ ਸਰਕਾਰ ਦੇ ਕੰਟਰੋਲ ਦੇ ਵਿੱਚ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਕਿਸੇ ਤਰ੍ਹਾਂ ਦਾ ਕੋਈ ਜਾਨੀ?
ਨਹੀਂ, ਹਜੇ ਐਜ਼ ਸੱਚ ਪ੍ਰਮਾਤਮਾ ਵੱਲੋਂ ਤੇ ਪ੍ਰਮਾਤਮਾ ਦੀ ਮਿਹਰ ਹੈ ਕਿ ਉਸ ਪੱਖੋਂ ਹਜੇ ਬਚਤ ਹੈ, ਪਰ ਫਿਰ ਵੀ ਪੂਰੀ ਪੁਖਤਾ ਨਜ਼ਰ ਹੈ ਜਿਹੜੀ ਉਹ ਸਰਕਾਰ ਵੱਲੋਂ ਰੱਖੀ ਜਾ ਰਹੀ ਹੈ। ਠੀਕ ਹੈ ਜੀ।